ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੂਫੀ ਇਨਕਲਾਬ ਗਰੁੱਪ ਦੇ ਵਾਸਤੇ ਜਿਹੜਾ ਗਰੁੱਪ ਤਿਆਰ ਕੀਤਾ ਗਿਆ, ਜਿਹਦੇ ਲਈ ਪਖੰਡਵਾਦ ਬਾਬਿਆਂ ਦੇ ਲਈ, ਜੋ ਕਿ ਲੋਕਾਂ ਦੇ ਨਾਲ ਪਖੰਡ ਕਰਕੇ ਸਿਰ ਮਾਰ ਕੇ ਧਰਮਾਂ ਦੇ ਨਾਂ ਤੇ ਜਾਂ ਗੁਰੂਆਂ ਦੇ ਨਾਂ ਤੇ ਜਾਂ ਕਿਸੇ ਵੀ ਧਰਮ ਦੇ ਫਕਰਾਂ ਫਕੀਰਾਂ ਦੇ ਨਾਂ ਤੇ ਪੈਸਾ ਕਮਾਇਆ ਜਾ ਰਿਹਾ, ਜੋ ਉਹਦੇ ਲਈ ਸਾਡਾ ਸਾਡੇ ਵੀਰ ਸੌਂਕੀ ਜੀ ਮਲੇਰਕੋਟਲਾ ਤੋਂ, ਜਿਨ੍ਹਾਂ ਨਾਲ ਮੇਰੀ ਬੈਠ ਕੇ ਇੱਕ ਮਹੀਨਾ ਪਹਿਲਾਂ ਜਿਹੜੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਦਾਸ ਨੂੰ ਹਾਂ ਦਾ ਨਾਰਾ ਮਾਰਨਾ ਪਿਆ, ਕਿਉਂਕਿ ਇਹ ਹਾਂ ਦਾ ਨਾਰਾ ਕੋਈ ਅਹਿਸਾਨ ਨਹੀਂ ਅਸੀਂ ਮਾਰਿਆ ਤੇ ਕੋਈ ਅਹਿਸਾਨ ਨਹੀਂ ਹੈਗਾ। ਸਾਡੇ ਧਰਮਾਂ ਲਈ ਵੀ ਸ਼ੇਰ ਖਾਨ ਨੇ ਹਾਂ ਦਾ ਨਾਰਾ ਮਾਰਿਆ ਸੀਗਾ। ਤਾਂ ਮਲੇਰਕੋਟਲੇ ਦੀ ਜਿਹੜੀ ਧਰਤੀ ਆ, ਉਹ ਸ਼ੇਰ ਖਾਨ ਦੀ ਧਰਤੀ ਆ, ਤੇ ਅਸੀਂ ਸ਼ੇਰ ਖਾਨ ਦੇ ਨਾਂ ਤੇ ਹੀ ਉਹ ਮਲੇਰਕੋਟਲੇ ਨੂੰ ਜਾਣਦੇ ਹਾਂ।
ਬਿਲਕੁਲ।
ਤੇ
ਬੇਸ਼ੱਕ।
ਜਦੋਂ ਸਾਡੇ ਮਲੇਰਕੋਟਲੇ ਦਾ ਕੋਈ ਵੀ ਸਾਡੇ ਵੀਰ ਖਾਨ ਪਰਿਵਾਰ ਕੋਈ ਆਊਗਾ, ਅਸੀਂ ਉਹਦੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ, ਕਿਉਂਕਿ ਉਹਨਾਂ ਨੇ ਉਹ ਟਾਈਮ ਸਰਹੰਦ ਦੀ ਕੰਧ ਤੇ ਖਲੋ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਗੁਰੂ ਸਾਹਿਬ ਦੇ ਨਾਲ ਕਿਹਾ ਵੀ ਹਾਂ ਕਿ ਇਹ ਤੂੰ ਸੂਬਿਆ ਗਲਤ ਕਰ ਰਿਹਾ।
ਪਖੰਡਵਾਦ ਜੇਕਰ ਨਹੀਂ ਰੁਕਦਾ ਤੇ ਕਿੱਦਾਂ ਦੀ ਕਾਰਵਾਈ ਅੱਗੇ ਸਿੰਘਾਂ ਵੱਲੋਂ ਜਾਂ ਤੁਹਾਡੀ ਟੀਮ ਦੇ ਵੱਲੋਂ, ਗਰੁੱਪ ਦੇ ਵੱਲੋਂ ਕੀਤੀ ਜਾਊਗੀ?
ਕਰ
ਦੇਖੋ, ਸਾਡਾ ਅਸੀਂ ਜੇ ਇਹ ਪਖੰਡਵਾਦ ਨੂੰ ਪਹਿਲੀ ਗੱਲ ਤਾਂ ਅਸੀਂ ਹੁਣ ਇਹ ਗੱਲ ਹੁੰਦੀ, ਪਹਿਲਾਂ ਸਮਝਾਇਆ ਕਿਉਂ ਨਹੀਂ ਗਿਆ?
ਕਾਨੂੰਨੀ ਕਰ। ਹੂੰ
ਇਹ ਕੰਮ ਪ੍ਰਸ਼ਾਸਨ ਵੀ ਕਰ ਸਕਦਾ ਹੈ,
ਹੂੰ
ਹੂੰ
ਇਹ ਕੰਮ ਮੰਤਰੀ ਵੀ ਕਰ ਸਕਦਾ, ਇਹਨੂੰ ਪਿਆਰ ਨਾਲ ਵੀ ਲੈਣਾ ਸੀਗਾ, ਪਰ ਇਹ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨੇਗੇ, ਕਿਉਂਕਿ ਇਹਨਾਂ ਨੂੰ ਹਰਾਮ ਦੀ ਕਮਾਈ ਖਾਣ ਦੀ ਆਦਤ ਪੈ ਗਈ ਹੈ।
ਹੂੰ ਬੇਸ਼ੱਕ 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 ਬੇਸ਼ੱਕ।
ਇਹ ਹਰਾਮ ਦੀਆਂ ਕਮਾਈਆਂ ਖਾਂਦੇ ਨੇ।
ਹੂੰ
ਰਾਈਟ।
ਇਹਨਾਂ ਨੇ ਦੁਨੀਆ ਭਰ ਦਾ, ਇਹਨਾਂ ਦੇ ਕੋਲ ਫੋਰਚੂਨਰਾਂ ਗੱਡੀਆਂ ਕਿੱਥੋਂ ਆਈਆਂ?
ਹੂੰ
ਇਹਨਾਂ ਕੋਲ ਵੰਨ ਸਵੰਨੇ ਗਨਮੈਨ ਦੀਆਂ ਤਨਖਾਹਾਂ ਕਿੱਥੋਂ ਆਈਆਂ? ਆ ਇੱਕ ਬੈਠਾ ਕਾਕੋਵਾਲ ਰੋਡ ਤੇ ਪ੍ਰੇਮ ਧਾਮ ਵਾਲਾ ਬੰਟੀ ਬਾਬਾ, ਜਿਹੜਾ ਚੌਵੀ ਘੰਟੇ ਸਿਰ ਮਾਰਦਾ, ਪਤਾ ਨਹੀਂ ਕਿਹੜੀ ਮੋਟਰ ਦੇ ਪੜਾ ਚਾੜਿਆ ਹੋਇਆ, ਜਿਹੜਾ ਉਹਦਾ ਕੰਮ ਹੀ ਇਹੋ ਆ ਪਖੰਡਵਾਦ ਦਾ।
ਬੰਟੀ ਬਾਬਾ, ਹੂੰ ਹੂੰ
ਇਦਾਂ ਦੇ ਬਹੁਤ ਸਾਰੇ ਲੁਧਿਆਣੇ ਦੇ ਵਿੱਚ ਨੇ। ਅਸੀਂ ਨਹੀਂ ਚਾਹੁੰਦੇ ਤੇ ਕਿਸੇ ਦਾ ਲਹਿੰਗਾ ਤਾਂ ਚੱਕੀਏ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਘੁੰਡ ਤਾਂ ਚੱਕੀਏ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੰਗੇਜ ਕਰੀਏ।
ਹੂੰ
ਪਰ ਇਹ ਜਿਹੜੀਆਂ ਪੰਜਾਬ ਦੇ ਵਿੱਚ ਸਾਡੇ ਫਕਰਾਂ ਫਕੀਰਾਂ ਨੇ, ਬਾਬਾ ਫਰੀਦ ਜੀ ਨੇ ਕਿੰਨੀ ਤਪੱਸਿਆ ਕੀਤੀ ਆ। ਇੱਕ ਦਿਨ ਮੱਥਾ ਟੇਕ ਕੇ ਆ ਕੇ ਦੂਜੇ ਦਿਨ ਬਾਬੇ ਫਰੀਦ ਜੀ ਦੀ ਫੋਟੋ ਲਾ ਕੇ ਬਾਬਾ ਫਰੀਦ ਜੀ ਨੂੰ ਇਹ ਵਰਤਣ ਲੱਗ ਪੈਂਦੇ ਆ।
ਹੂੰ
ਜਾਂ ਆਪਣੇ ਲੱਖ ਦਾਤਾ ਪੀਰ ਨਿਗਾਹੇ ਵਾਲਾ, ਉਹ ਦੁੱਧਾ ਧਾਰੀ ਇਨਸਾਨ ਆ, ਇੱਥੇ ਫਕਰ ਫਕੀਰ ਉਹਦੇ ਨਾਂ ਦੇ ਪੰਜਾਹ ਪੰਜਾਹ ਡੱਬੀਆਂ ਸਿਗਰਟ ਦੀ ਚਾੜੀ ਜਾਂਦੇ ਆ।
ਹੂੰ
ਹੂੰ
ਨਹੀਂ, ਪਰ ਕਾਰਵਾਈ ਕਿਸ ਤਰ੍ਹਾਂ ਦੀ ਰਹੂਗੀ?
ਅਸੀਂ ਕਾਰਵਾਈ ਜਿਹੜੀ ਕਰਨ ਜਾ ਰਹੇ ਹਾਂ, ਪਹਿਲੀ ਗੱਲ ਮੈਂ ਤੈਨੂੰ ਦੱਸਦਾ, ਅਸੀਂ ਕਾਨੂੰਨੀ ਕਾਰਵਾਈ ਪਹਿਲਾਂ ਕਰ ਰਹੇ ਹਾਂ।
ਕਾਨੂੰਨੀ ਕਰ।
ਠੀਕ ਹੈ।
ਹੂੰ ਪ੍ਰਸ਼ਾਸਨ ਦਾ ਸਹਾਰਾ ਲਵਾਂਗੇ।
ਅਸੀਂ ਸੀਪੀ ਸਾਹਿਬ, ਕਮਿਸ਼ਨਰ ਸਾਹਿਬ, ਏਡੀਸੀਪੀ ਸਾਹਿਬ, ਆ ਜਿੰਨਾ ਚੌਂਕੀ ਥਾਣਾ ਲਾਣਾ ਬਾਣਾ ਜੋ ਵੀ ਲੱਗਦਾ, ਅਸੀਂ ਸਭ ਦੇ ਕੋਲ ਚਿੱਠੀਆਂ ਪਹੁੰਚਾਉਣੀਆਂ, ਕਿਉਂ ਮੇਰੀ ਮੀਟਿੰਗ ਦੇ ਵਿੱਚ ਸਾਰੀ ਗੱਲ ਹੋਈ ਆ।
ਹੂੰ
ਉਹ ਤੋਂ ਬਾਅਦ ਸਾਡੀ ਭਗਵੰਤ ਮਾਨ ਦੇ ਕੋਲ ਵੀ ਚਿੱਠੀ ਪਹੁੰਚੂਗੀ, ਅਸੀਂ ਖੁਦ ਪਹੁੰਚਾਵਾਂਗੇ। ਉਥੋਂ ਦੇ ਜਿੰਨੇ ਵੀ ਇੱਥੋਂ ਦੇ ਲਾਗੇ ਤਾਗੇ ਵਾਲੇ ਜਿੰਨੇ ਵੀ, ਅਸੀਂ ਸਾਰਿਆਂ ਨੂੰ ਦੱਸਣਾ ਚਾਹਾਂਗੇ ਭਾਈ ਅਸੀਂ ਆਹ ਕਾਰਵਾਈ ਕਰਨੀ ਆ। ਕੱਲ੍ਹ ਨੂੰ ਸਾਨੂੰ ਕੋਈ ਉੱਠ ਕੇ ਇਹ ਨਾ ਕਵੇ ਨਿਹੰਗ ਸਿੰਘਾਂ ਨੇ ਗੱਡੀ ਚਾੜਤਾ, ਨਿਹੰਗ ਸਿੰਘ ਨੇ ਟਿਕਟ ਕਟਾਤੀ, ਮੁੜ ਕੇ ਵੀ ਮੀਡੀਆ ਵਾਲੇ ਬੈਕ ਲੈ ਕੇ ਆ ਜਾਣਾ। ਲਓ ਜੀ ਤੁਸੀਂ ਪਹਿਲਾਂ ਇਹਨੂੰ ਪਿਆਰ ਨਾਲ ਵੀ ਸਮਝਾ ਸਕਦੇ ਸੀ। ਸਾਡੇ ਕੋਲ ਪਿਆਰ ਪੂਰ ਨਹੀਂ ਹੈਗਾ, ਅਸੀਂ ਅਸੀਂ ਪਿਆਰ ਨੂੰ ਉੱਨੀ ਸੌ ਨੱਬੇ ਤੋਂ ਮਨਾਉਂਦੇ ਆ ਰਹੇ ਹਾਂ।
ਚੌਂਕੀ ਜੀ, ਕੀ ਕਹਿਣਾ ਚਾਹੋਗੇ ਜਿਹੜੇ ਮੁਸਲਿਮ ਧਰਮ ਨੂੰ ਵੀ ਬਦਨਾਮ ਕਰ ਰਹੇ ਨੇ, ਸਿਰ ਘੁਮਾਉਂਦੇ ਨੇ ਜਾਂ ਕੁਝ ਵੀ ਕਰਦੇ ਨੇ, ਚੋਲੇ ਪਾਈ ਜਾਂਦੇ ਨੇ ਹਰੇ ਰੰਗ ਦੀਆਂ ਕਲੀਆਂ ਕਰਕੇ, ਤਾਂ ਬੜਾ ਕੁਝ ਤੁਸੀਂ ਵੀ ਦੇਖ ਰਹੇ ਹੋ ਕਿਉਂਕਿ
अभी आप माइक देना।
ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ?
ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਦੇਖੋ ਜੀ, ਪਹਿਲਾਂ ਵੀ ਆਪਾਂ ਮਤਲਬ ਸਪੀਚ ਕਰਕੇ ਹਟੇ ਇਸ ਉੱਤੇ ਕਿ ਜੋ ਅੱਜ ਇਹ ਕਰ ਰਹੇ ਨੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਸਿਰ ਘੁਮਾਉਣਾ, ਪੁੱਛਿਆ ਦੇਣੀ ਤੇ ਰੰਗ ਬਰੰਗੇ ਚੋਲੇ ਪਾਲਣੇ, ਫਕੀਰੀ ਕਨਸੈਪਟ ਦਾ ਇਹਨਾਂ ਗੱਲਾਂ ਬਾਤਾਂ ਨਾਲ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਹੈਗਾ, ਨਾ ਸਾਡੇ ਇਸਲਾਮ ਨਾਲ ਇਹਨਾਂ ਗੱਲਾਂ ਬਾਤਾਂ ਦਾ ਲੈਣਾ ਦੇਣਾ। ਇਸਲਾਮ ਦੀ ਤਰੀਕ ਤੇ ਫੁਕਰਾ ਦੀ ਕੁਛ ਮਰਿਆਦਾ, ਅਗਰ ਉਸ ਮਰਿਆਦਾ ਦੇ ਤਹਿਤ ਕੋਈ ਚੱਲਦਾ ਤਾਂ ਉਹਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਵਿੱਚ ਐਸੇ ਬਾਬੇ ਬੈਠੇ ਨੇ ਜਿਨ੍ਹਾਂ ਨੂੰ ਕੋਈ ਮਰਿਆਦਾ ਦਾ ਨਹੀਂ ਪਤਾ, ਕੋਈ ਸਿਜਰਾ ਨਹੀਂ ਉਹਨਾਂ ਦਾ, ਕੋਈ ਗੁਰੂ ਨਹੀਂ, ਕੋਈ ਮੁਰਸ਼ਿਦ ਨਹੀਂ, ਉਹ ਆਪਣੇ ਆਪ ਨੂੰ ਫਕੀਰ ਕਹਾਈ ਜਾਂਦੇ ਨੇ। ਜਿਵੇਂ ਆ ਸੁਰਿੰਦਰ ਸਾਈਂ ਲਾ ਲਓ ਬਾਕਰਪੁਰ ਵਾਲਾ, ਕਦੇ ਉਹ ਸਿੱਖੀ ਦਾ ਪ੍ਰਚਾਰ ਕਰਨ ਲੱਗ ਜਾਂਦਾ ਉਸੇ ਗੱਦੀ ਤੇ ਬਹਿ ਕੇ, ਕਦੇ ਆਪਣੇ ਆਪ ਨੂੰ ਸਾਈਂ ਕਹਾਈ ਜਾਂਦਾ। ਆ ਬਾਬਾ ਬੰਟੀ ਲਾ ਲਓ। ਇਸ ਤਰ੍ਹਾਂ ਦੇ ਲੋਕ ਜਿਹੜੇ ਮਤਲਬ ਕਹਿੰਦੇ ਨੇ ਵੀ ਅਸੀਂ ਤਾਂ ਜੀ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਆਪਣੀਆਂ ਰੋਟੀਆਂ ਸੇਕਣ ਦੇ ਲਈ।
ਕੀ ਇਹ ਗਰੁੱਪ ਤੁਹਾਡਾ ਪੂਰੇ ਪੰਜਾਬ 'ਚ ਕੰਮ ਕਰ ਰਿਹਾ ਜਾਂ ਸਿਰਫ ਅੱਜ ਲੁਧਿਆਣਾ ਹੀ ਚੁਣਿਆ ਗਿਆ?
ਨਹੀਂ ਨਹੀਂ ਨਹੀਂ, ਪਹਿਲਾਂ ਵੀ ਸਾਡੀਆਂ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਮਲੇਰਕੋਟਲੇ ਦੇ ਵਿੱਚ ਔਰ ਤੀਸਰੀ ਮੀਟਿੰਗ ਹੈ ਲੁਧਿਆਣੇ ਦੇ ਵਿੱਚ ਹੋਈ ਆ, ਤੇ ਇਨਸ਼ਾਅੱਲਾ ਆਲ ਪੰਜਾਬ ਦੇ ਵਿੱਚ ਕੰਮ ਕਰਾਂਗੇ ਅਸੀਂ ਤਰੀਕੇ ਦੇ ਨਾਲ, ਪ੍ਰਸ਼ਾਸਨ ਦੀ ਮਦਦ ਦੇ ਨਾਲ। ਪ੍ਰਸ਼ਾਸਨ ਨੂੰ ਖਬਰ ਕਰਾਂਗੇ ਇਸ ਚੀਜ਼ ਦੀ, ਅਗਰ ਪ੍ਰਸ਼ਾਸਨ ਮਦਦ ਕਰੂਗਾ ਸਾਡੀ ਕਰੂਗਾ, ਨਹੀਂ ਫਿਰ ਅਸੀਂ ਆਪਣੇ ਤਰੀਕੇ ਨਾਲ ਤਾਂ ਕਰਾਂਗੇ ਕਰਾਂਗੇ ਕੰਮ।
सर, जैसे आपने मलेरकोटला में मीटिंग ऑर्गेनाइज की थी, अब ये प्रोसेस आगे कहाँ तक पहुंचा है कि जो बनती कार्रवाई, जैसे कि बंटी बाबा की बात की गई है, तो जिस
दो ਧਰਮ ਤੁਸੀਂ ਅੱਜ ਬੈਠੇ ਹੋਏ ਹੋ।
हाँ जी, हाँ जी, हाँ जी।
तरह का पाखंडवाद उन्होंने फैलाया, तो उन पर बनती कार्रवाई कब तक हो सकती है?
ਮੈਮ ਜਲਦੀ ਕਰਾਂਗੇ ਇਨਸ਼ਾਅੱਲਾ, ਕਿਉਂਕਿ ਕੋਈ ਵੀ ਤੁਸੀਂ ਵੀ ਦੇਖੋ ਸਮਝਦਾਰ ਹੋ, ਪੱਤਰਕਾਰ ਹੋ, ਕੋਈ ਵੀ ਕੰਮ ਆ ਪ੍ਰੋਸੈਸ ਦੇ ਨਾਲ ਹੀ ਹੁੰਦਾ ਹੁੰਦਾ, ਤਰੀਕੇ ਦੇ ਨਾਲ ਹੀ ਹੁੰਦਾ ਹੁੰਦਾ। ਪ੍ਰਸ਼ਾਸਨ ਦਾ ਸਹਾਰਾ ਲੈ ਕੇ ਜਿਵੇਂ ਸਾਡੇ ਜਥੇਦਾਰ ਸਾਹਿਬ ਨੇ ਦੱਸਿਆ ਵੀ ਅਸੀਂ ਡੀਸੀ ਸਾਹਿਬ ਨੂੰ ਵੀ ਪੱਤਰ ਲਿਖਾਂਗੇ, ਮੌਕੇ ਦੀ ਸਰਕਾਰ ਨੂੰ ਵੀ ਅਸੀਂ ਮੰਗ ਪੱਤਰ ਦੇਵਾਂਗੇ ਇਸ ਚੀਜ਼ ਦਾ।
ਭਾਈਚਾਰੇ ਦੇ ਵਿੱਚ ਦੋ ਧਰਮਾਂ ਦੇ ਲੋਕ ਮੌਜੂਦ ਨੇ, ਸਿੱਖ ਔਰ ਮੁਸਲਿਮ ਭਾਈਚਾਰਾ ਮੌਜੂਦ ਹੈ।
ਹਾਂਜੀ ਹਾਂਜੀ
ਇਕੱਠ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਕਿ ਹਿੰਦੂ ਧਰਮ ਔਰ ਈਸਾਈ ਧਰਮ ਨੂੰ ਨਾਲ ਲੈ ਕੇ ਚੱਲਿਆ ਜਾਊਗਾ?
ਬਿਲਕੁਲ ਜੀ ਬਿਲਕੁਲ। ਸਾਡਾ ਗਰੁੱਪ ਆ ਜਿਹੜਾ ਸੂਫੀ ਇਨਕਲਾਬ ਗਰੁੱਪ ਵੀ ਬਣਿਆ ਹੋਇਆ, ਉਹਦੇ ਵਿੱਚ ਤਕਰੀਬਨ ਸਾਰੇ ਤਰ੍ਹਾਂ ਦੇ ਲੋਕ ਨੇ, ਹਿੰਦੂ ਮਤ ਦੇ ਵੀ ਲੋਕ ਨੇ, ਈਸਾਈ ਧਰਮ ਦੇ ਵੀ ਲੋਕ ਨੇ, ਕਿਉਂਕਿ ਅਸੀਂ ਇਸ ਗਰੁੱਪ ਦੇ ਰਾਹੀਂ ਇਕੱਲਾ ਪਖੰਡਵਾਦ ਨੂੰ ਨਹੀਂ ਖਤਮ ਕਰਨਾ, ਇਸ ਗਰੁੱਪ ਰਾਹੀਂ ਅਸੀਂ ਇੱਕ ਭਾਈਚਾਰਕ ਸਾਂਝ ਦਾ ਵੀ ਸੰਦੇਸ਼ਾ ਦੇਣਾ।
ਜਥੇਦਾਰ ਸਾਹਿਬ, ਬੰਟੀ ਬਾਬੇ ਦੀ ਤੁਸੀਂ ਗੱਲ ਕੀਤੀ ਆ ਔਰ ਉੱਥੇ ਕਈ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਸੀ ਜਿਨ੍ਹਾਂ ਨੇ ਉੱਥੇ ਜਾ ਕੇ ਬੰਟੀ ਬਾਬੇ ਨਾਲ ਗੱਲਬਾਤ ਕੀਤੀ, ਜਾਂ ਉਹ ਨਿਹੰਗ ਸਿੰਘ ਕੌਣ ਸੀ?
ਉਹ ਨਿਹੰਗ ਸਿੰਘ ਮਾਨ ਸਿੰਘ ਅਕਾਲੀ ਸੀਗੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਕੋਲੋਂ।
ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਵਿਚਾਰ ਕੀਤੀ, ਬਲਕਿ ਉਹਨਾਂ ਨੇ ਕੋਈ ਲੜਨ ਦੀ ਕੋਈ ਐਸੀ ਗੱਲ ਨਹੀਂ ਕੀਤੀ ਸੀਗੀ।
ਹੂੰ ਹੂੰ
ਉਹਨਾਂ ਦਾ ਕਹਿਣ ਦਾ ਭਾਵ ਵੀ ਅਸੀਂ ਸਾਡੇ ਨਾਲ ਬੈਠ ਕੇ ਇੱਕ ਵਿਚਾਰ ਕਰ ਸਕਦੇ ਹਾਂ ਨਾ,
ਯਾਰ ਇਹ ਆਹੀ ਰੱਖ ਲੈ, ਇਹ ਰੱਖ ਲੈਣਾ।
ਹੂੰ ਹੂੰ ਹੂੰ
ਵੀ ਉਹ ਵਿਚਾਰ ਕਰਨ, ਪਰ ਉਹਨਾਂ ਨੇ ਉਹ ਵਿਚਾਰ ਨਹੀਂ ਉਹਨਾਂ ਦੇ ਨਾਲ ਵਰਨਾ। ਇਹ ਗੱਲ ਇਹ ਹੋਈ ਕਿ ਤਕਰਾਰ ਕੀਤੀ ਗਈ।
ਹੂੰ
ਅਗਰ ਉਹ ਸਹੀ ਸੀ ਤਾਂ ਆਮੋ ਸਾਹਮਣੇ, ਜਿੱਦਾਂ ਆਪਾਂ ਅੱਜ ਬੈਠੇ ਹਾਂ,
ਹੂੰ
ਆਮਣੋ ਸਾਹਮਣੇ ਤਾਂ ਹੋਣ ਹੀ ਨਹੀਂ ਦਿੱਤਾ ਉਹਨਾਂ ਨੇ, ਉਹ ਤਾਂ ਪ੍ਰਸ਼ਾਸਨ ਬੁਲਾ ਲਿਆ ਉਹਨੇ ਪਹਿਲਾਂ ਹੀ।
ਆਮੋ ਸਾਹਮਣੇ ਬੈਠ ਕੇ ਆਪਣੇ ਆਪਣੇ ਦਿਲ ਦੇ ਜਿਹੜੇ ਬਲਬਲੇ ਸੀਗੇ ਉਹ ਸਾਂਝੇ ਹੋ ਜਾਂਦੇ, ਜਿਹਦੇ ਵਿੱਚ ਨਾ ਇਹ ਦੁਸ਼ਮਣੀ ਹੋ ਸਕਦੀ ਸੀ ਤੇ ਨਾ ਹੀ ਕੋਈ ਵੈਰ ਹੋ ਸਕਦਾ ਸੀਗਾ। ਉਹਦੇ ਵੀ ਦਿਲ ਦੀਆਂ ਭਾਵਨਾਵਾਂ ਦਾ ਪਤਾ ਲੱਗ ਜਾਂਦਾ। ਮਗਰ ਉਹਨੇ ਉਸ ਮਾਮਲੇ ਨੂੰ, ਜਿਹੜੇ ਉਹ ਸਿੰਘ ਹਨ ਜਿਨ੍ਹਾਂ ਨੇ ਟਾਈਮ ਰੱਖਿਆ ਸੀਗਾ, ਉਹਨਾਂ ਸਿੰਘਾਂ ਨੂੰ ਲਾਡੋਵਾਲ ਟੂਲ ਪਲਾਜ਼ੇ ਤੇ ਹੀ ਰੋਕ ਦਿੱਤਾ ਗਿਆ।
ਹਿੰਦੂ ਧਰਮ ਔਰ ਈਸਾਈ ਧਰਮ ਨੂੰ ਨਾਲ ਲੈ ਕੇ ਚੱਲਣ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਅਕਸਰ ਦੇਖਣ ਨੂੰ ਮਿਲਦਾ ਕਿ ਝਾਕੀਆਂ ਕੱਢੀਆਂ ਜਾਂਦੀਆਂ ਨੇ, ਤੁਸੀਂ ਉਸ ਚੀਜ਼ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਹੂੰ ਹੂੰ
ਮੈਂ ਜਿਹੜੀਆਂ ਵੀ ਚਾਹੇ ਜੇ ਕੋਈ ਜਗਰਾਤਾ, ਜਿਹੜਾ ਜਗਰਾਤਾ ਜਗਰਾਤੇ ਦੇ ਵਿੱਚ ਝਾਕੀਆਂ ਨਿਕਲਦੀਆਂ, ਜਾਂ ਕੋਈ ਕਿਸੇ ਵੀ ਕਰਮ ਦਾ ਕੋਈ ਆਪਣਾ ਚਾਹੇ ਕਵਾਲ ਰੱਖੇ ਜਾਂਦੇ, ਉੱਥੇ ਵੀ ਝਾਕੀਆਂ ਨਿਕਲਦੀਆਂ, ਮਗਰ ਇਹ ਝਾਕੀਆਂ ਬਿਲਕੁਲ ਨਾ ਕੱਢੀਆਂ ਜਾਣ।
ਕਿਉਂਕਿ ਪਖੰਡਵਾਦ ਦੀ ਗੱਲ ਹੋ ਰਹੀ ਹੈ। ਹੂੰ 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 ਹੂੰ
ਇਹਨਾਂ ਦੇ ਵਿੱਚ ਅੱਧਿਓਂ ਜ਼ਿਆਦਾ ਟਟੂਲੇ ਆ
ਸੂਫੀਅਤ ਨਾਲ ਇਹ ਝਾਕੀਆਂ ਦਾ ਕੋਈ ਲੈਣਾ ਦੇਣਾ ਨਹੀਂ।
ਨਾ।
ਜਿਸ ਤਰ੍ਹਾਂ ਉਹ ਮਤਲਬ ਉਹਨਾਂ ਨੇ ਝਾਕੀਆਂ ਕੱਢੀਆਂ ਨੇ, ਲਾਲਾਂ ਦੀ ਸਰਕਾਰ ਦੀ ਮੂਰਤੀ ਬਣਾਈ ਬੈਠੇ ਨੇ ਉਹ, ਹੋਰ ਵੀ ਕਈ ਬਜ਼ੁਰਗਾਂ ਦੀਆਂ ਮੂਰਤਾਂ।
ਹੂੰ ਹੂੰ ਪਰ ਅਕਸਰ ਮੇਲਿਆਂ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲਦੀ ਆ, ਜਿੰਨੇ ਵੀ ਪੀਰਾਂ ਫਕੀਰਾਂ ਦੇ ਮੇਲੇ ਹੁੰਦੇ ਨੇ ਤੇ ਉੱਥੇ ਕੁਝ ਕਿੰਨਰ ਟਾਈਪ ਕਹਿ ਦਈਏ ਵੀ ਉਹ ਆ ਕੇ ਨੱਚਦੇ ਨੇ, ਡਾਂਸ ਵਗੈਰਾ ਕਰਦੇ ਨੇ, ਤੁਸੀਂ ਦੇਖਿਆ ਹੋਣਾ।
ਹਾਂ ਨਹੀਂ ਨਹੀਂ, ਇਸ ਇਹ ਸਿਰਫ ਦੁਆਬੇ ਏਰੀਏ ਦੇ ਵਿੱਚ ਹੀ ਹੋ ਰਿਹਾ, ਲੇਕਿਨ ਜੋ ਅਸਲ ਤਰੀਕੇ ਤੇ ਫੁਕਰ ਆ ਨਾ ਸਾਡੀ, ਜੋ ਸੂਫੀ ਲਾਈਨ ਆ, ਇਹ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦੀ ਇਸ, ਇਸ ਗੱਲ ਦੀ ਨਾ ਕੋਈ।
ਹੂੰ ਹੂੰ ਉਸ ਖਿਲਾਫ ਕਾਰਵਾਈ ਹੋਊਗੀ?
ਹਾਂ, ਇਨਸ਼ਾਅੱਲਾ ਇਨਸ਼ਾਅੱਲਾ ਜਲਦੀ ਉਹ ਕਾਰਵਾਈ ਹੋਊਗੀ।
ਹਾਂ ਜੀ, ਬਿਲਕੁਲ ਬਿਲਕੁਲ।
ਬਾਬਾ ਜੀ, ਸਿੱਖ ਧਰਮ ਦੇ ਵਿੱਚ ਤੁਸੀਂ ਕਹਿ ਰਹੇ ਵੀ ਜਿਸ ਤਰ੍ਹਾਂ ਕਿ ਪ੍ਰੇਮ ਧਾਮ ਦੇ ਵਿੱਚ ਵੀ ਦੇਖਿਆ ਗਿਆ, ਸਿੱਖ ਧਰਮ ਦੇ ਲੋਕ ਕਾਫੀ ਨੇ ਕਿ ਆਪਣੀ ਜਿਹੜੀਆਂ ਪੱਗਾਂ ਹੈਗੀਆਂ ਨੇ ਉਹ ਉਹਨਾਂ ਦੇ ਸਿਰ ਉਹਨਾਂ ਦੇ ਅੱਗੇ ਝੁਕਾਉਂਦੇ ਨੇ, ਜਦ ਕਿ ਇਹ ਗੁਰੂਆਂ ਦੀ ਦਿੱਤੀ ਹੋਈ ਦਾਤ ਬਖਸ਼ੀ ਹੋਈ ਹੈ।
ਤੁਸੀਂ
ਬਹੁਤ ਖੂਬ।
ਉਹਨਾਂ ਸਿੱਖ ਧਰਮ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਉਹਨਾਂ ਨੂੰ ਸਿੱਖ ਮੰਨਦੇ ਹੋ?
ਹਾਂ ਹਾਂ, ਬਹੁਤ ਖੂਬ।
ਹਾਂ ਹੂੰ
ਤੁਸੀਂ ਉਹਨਾਂ ਨੂੰ ਸਿੱਖ, ਜਿਹੜਾ ਆਪਣੇ ਬਾਪ ਦਾ ਨਹੀਂ ਬਣਿਆ
ਉਹ ਸਿੱਖੀ ਨਹੀਂ। ਹੂੰ।
ਤੇ ਉਹ ਚਾਚੇ ਤਾਏ ਦਾ ਕਿਵੇਂ ਬਣ ਜੂਗਾ?
ਵਾਹ ਜੀ ਵਾਹ।
ਵਾਹ ਜੀ ਵਾਹ, ਬਹੁਤ ਖੂਬ।
ਅਸੀਂ ਉਹਨੂੰ ਜਿਹੜਾ ਆਪਣਾ ਪਿਓ ਛੱਡ ਕੇ ਜਾ ਕੇ ਅੰਕਲ ਦੇ ਨਾਲ ਖੜ ਜਾਵੇ, ਪਰ ਮੈਂ ਉਹ ਅੰਕਲ ਦਾ ਲਫ਼ਜ਼ ਮੈਂ ਦੂਜੇ ਤਰੀਕੇ ਨਹੀਂ ਵਰਤਣਾ ਚਾਹੁੰਦਾ, ਕਿਉਂਕਿ ਅਸੀਂ ਵੀ ਇਹਨਾਂ ਕੰਮਾਂ ਦੇ ਵਿੱਚ ਹੰਡੇ ਹੋਏ ਹਾਂ।
ਬਹੁਤ।
ਮਗਰ ਕਹਿਣ ਦਾ ਭਾਵ ਇਹ ਆ ਕਿ ਉਹ ਸਿੱਖ ਨਹੀਂ ਹੈ, ਚਾਹੇ ਉਹ ਕ੍ਰਿਸਚਨਾਂ ਦੇ ਵਿੱਚ ਗਏ, ਚਾਹੇ ਉਹ ਧਰਮ ਪਰਿਵਰਤਨ ਵਰਤਨ ਕਿਸੇ ਵੀ ਧਰਮ 'ਚ ਕੀਤਾ, ਸਿਰ 'ਤੇ ਗੁਰੂਆਂ ਦੀ ਤਾਜ ਸਜਾ ਕੇ, ਇਹ ਤਾਜ ਸਿਰਾਂ ਦੇ ਪੱਗਾਂ ਐਵੇਂ ਨਹੀਂ ਬੱਝੀਆਂ। ਇਹ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਵਾਰ ਕੇ ਇਹ ਸਰਦਾਰੀ ਦਿੱਤੀ ਆ। ਸਰਦਾਰ ਜੀ ਕਹੋ ਤੇ ਸਰਦਾਰ ਜੀ ਵਿੱਚ ਅੱਖਰ ਗਿਣ ਲਓ ਤੇ ਸੱਤ ਜਣੇ ਆਉਂਦੇ ਆ। ਸਤਿ ਸ੍ਰੀ ਅਕਾਲ ਗਿਣੋ ਤੇ ਸੱਤ ਜਣੇ ਆਉਂਦੇ ਆ।
ਤੇ ਫਿਰ ਪੱਗਾਂ ਬੰਨ੍ਹ ਕੇ ਉੱਥੇ ਜਾ ਕੇ ਆਪਣੇ ਪਿਓ ਨੂੰ ਛੱਡ ਕੇ ਤੇ ਦੂਜਿਆਂ ਦੇ ਆਂਦੇ ਉਹ ਸਾਡੇ ਸਰਦਾਰ ਨਹੀਂ ਹੈਗੇ।
ਹੂੰ
ਅਸੀਂ ਉਹਨਾਂ ਨੂੰ ਸਰਦਾਰ ਨਹੀਂ ਮੰਨਦੇ, ਚਾਹੇ ਉਹ ਕ੍ਰਿਸ਼ਨਾ 'ਚ ਨੇ, ਚਾਹੇ ਉਹ ਕਿਤੇ ਵੀ ਧਾਮ 'ਚ ਜਾਂਦੇ ਆ। ਅਸੀਂ ਮੰਨਦੇ ਸਾਡੇ, ਅਸੀਂ ਸਤਿਕਾਰ ਕਰਦੇ ਆ, ਪਰ ਅਸੀਂ ਮੰਨਦੇ ਨਹੀਂ।
ਹੂੰ
ਹੂੰ
ਨਹੀਂ, ਸਿੱਖ ਧਰਮ ਦਾ ਬਦਨਾਮ ਕੀਤਾ ਜਾ ਰਿਹਾ ਨੇ, ਉਹਨਾਂ ਵੱਲੋਂ ਕੀ ਤੁਹਾਡੇ ਵੱਲੋਂ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਏਗੀ?
ਆਹ ਕਾਰਵਾਈ ਕੀਤੀ ਆ। ਅੱਜ ਕੀ ਕਰ ਰਹੇ ਹਾਂ ਅਸੀਂ?
ਸ਼ੁਰੂ ਸ਼ੁਰੂਆਤ ਹੈ ਬਸ।
ਅੱਜ ਕਿਹੜਾ ਆਪਾਂ ਜਗਰਾਤਾ ਲਾਇਆ ਇਹ ਕਾਰਵਾਈ ਵਾਸਤੇ?
ਅਸ
ਇੱਥੇ ਕੰਮ ਲਈ ਆਪਾਂ ਅੱਜ ਦਾ ਮਤਲਬ ਸਾਡਾ ਇਹੀ ਆ।
ਅਸੀਂ ਇਸ ਚੈਨਲ ਦੇ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਪਖੰਡੀ ਹੋਣੇ ਪਖੰਡ ਕਰਦੇ ਨੇ, ਦੇਖੋ ਪਹਿਲਾਂ ਤਾਂ ਉਹਨਾਂ ਨੂੰ ਇਹ ਸੀ ਵੀ ਕੋਈ ਸ਼ਾਇਦ ਪੁੱਛਣ ਵਾਲਾ ਨਹੀਂ ਹੈਗਾ। ਇਨਸ਼ਾ ਅੱਲਾਹ ਤਾਲਾ ਇਸ ਸਿਸਟਮ ਦੇ ਉੱਤੇ ਇੱਕ ਮੈਜੋਰਿਟੀ ਵੀ ਬਣ ਗਈ ਆ, ਰਜਿਸਟ੍ਰੇਸ਼ਨ ਵੀ ਹੋ ਗਈ ਆ, ਔਰ ਰੱਬ ਚਾਹੇ ਪੰਜਾਬ ਲੈਵਲ ਦੇ ਉੱਤੇ ਕੰਮ ਕਰਾਂਗੇ। ਅਗਰ ਪਿਆਰ ਮੁਹੱਬਤ ਨਾਲ ਕੋਈ ਸਮਝੂਗਾ ਸਮਝੂਗਾ, ਨਹੀਂ ਉਹਦੇ ਤੇ ਬਣਦੀਆਂ ਕਾਰਵਾਈਆਂ ਹੋਣਗੀਆਂ। ਅਸੀਂ ਸਾਰੇ ਪਖੰਡੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਆਪਣਾ ਬਾਜ ਆ ਜਾਓ, ਅਸੀਂ ਕੁਛ ਨਹੀਂ ਦੇਖਣਾ, ਅਸੀਂ ਕੁਛ
ਹੂੰ
ਬਾਬਾ ਕੁਲਵਿੰਦਰ ਸਿੰਘ ਜੀ, ਆ ਕਰਿਓ ਵਿਚਾਰ ਆਪਣੇ।
ਨਹੀਂ ਦੇਖਣਾ। ਜੋ ਵੀ ਮਤਲਬ ਗਲਤ ਹੋਊਗਾ, ਚਾਹੇ ਉਹ ਸਾਡਾ ਆਪਣਾ ਕਿਉਂ ਨਾ ਹੋਵੇ, ਉਹਦੇ ਤੇ ਬਣਦੀ ਕਾਰਵਾਈ ਹੋਏਗੀ।
शोकी जी, जैसा कि स्पीच के दौरान अभी थोड़ी देर पहले बात की गई थी बाबा बागेश्वर धाम के लिए, तो सर जिस प्रकार से वो एक पर्चा लिख के जाहिर करते हैं, सर क्या कहना चाहेंगे उस विषय में?
ਹਾਂਜੀ ਹਾਂ ਮੈਡਮ, ਇਹ ਤਾਂ ਕਲਾ ਆ ਗਈ, ਇੱਕ ਮਾਈਂਡ ਵਾਸ਼ ਕਰਨ ਦੀ ਕਲਾ ਆ ਗਈ।
कि इसे कितना उचित माना जा सकता है? क्या ये पाखंडवाद को
ਨਹੀਂ ਨਹੀਂ ਮੈਡਮ, ਬਹੁਤ ਉਹ
ਧਰਮ ਨਾਲ ਕੋਈ
बढ़ावा है?
ਉਹ ਉਹ ਬਗੇਸ਼ਵਰ ਧਾਮ ਦੇ ਨਾਲ ਬਥੇਰੇ ਵਿੱਚ ਉਦੋਂ ਬਾਅਦ ਮੀਡੀਆ ਦੇ ਉੱਤੇ ਆਏ ਵੀ ਨੇ, ਜਿਨ੍ਹਾਂ ਨੇ ਦਿਖਾਇਆ ਵੀ ਇਹ ਕਲਾ ਗਈ ਇੱਕ, ਇਹ ਕੋਈ ਜਾਦੂ ਨਹੀਂ ਹੈਗਾ, ਕੋਈ ਇਹ ਕੋਈ ਕਰਾਮਾਤ ਨਹੀਂ ਹੈਗੀ।
ਲੈਣ ਦੇਣ ਨਹੀਂ ਹੈ। ਛੋਟੇ ਛੋਟੇ ਬੱਚੇ ਵੀ ਆਏ ਨੇ।
और ऐसे बहुत से लीडर्स भी हैं जो वहां जाते हुए देखे गए हैं, तो सर क्या कहेंगे उस विषय में?
ਬਿਲਕੁਲ ਜਾਂਦੇ ਨੇ ਮੈਡਮ, ਲੋਕ ਲੋਕ ਕਰਾਮਾਤ ਨੂੰ ਪਸੰਦ ਕਰਦੇ ਨੇ, ਲੇਕਿਨ ਧਰਮ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਗੱਲਾਂ ਬਾਤਾਂ ਨਾਲ,
ਧਰਮ ਦਾ ਕੋਈ ਲੈਣਾ ਨਹੀਂ।
ਇਹ ਜਿਹੜੀ ਕਰਾਮਾਤ ਆ, ਇਹ ਤੁਸੀਂ ਕਿਹੜੀ ਚੀਜ਼ ਨੂੰ ਸਮਝਦੇ ਹੋ?
ਕਿਉਂਕਿ
ਕੀ ਕਰਾਮਾਤ ਕਿਹੜੀ ਚੀਜ਼ ਨੂੰ ਸਮਝਦੇ ਹੋ? ਇਹ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਤੁਸੀਂ ਕਿਹਨੂੰ ਮੰਨਦੇ ਹੋ?
ਹੂੰ
ਅਸੀਂ ਤਾਂ ਰੱਬ ਨੂੰ ਹੀ ਮੰਨਦੇ ਹਾਂ।
ਬਿਲਕੁਲ
ਰੱਬ ਕੌਣ ਆ?
ਰੱਬ ਤਾਂ ਨਾ ਤਾਂ ਨਜ਼ਰ ਆਉਂਦਾ, ਰੱਬ ਤਾਂ ਨਾ ਕਿਸੇ ਨੂੰ ਨਜ਼ਰ ਆਇਆ, ਉਹ ਤਾਂ ਆਪਣੇ ਦਿਲ ਨਾਲ ਅਸੀਂ ਧਿਆ ਸਕਦੇ ਹਾਂ,
ਤੁਹਾਨੂੰ ਆ ਨਹੀਂ ਦਿਖਦੀ, ਇਹ ਵੀ ਰੱਬ ਹੀ ਆ। ਇਹ ਇਹ ਭਗੌਤੀ ਆ।
ਹੂੰ
ਪੱਥਰ 'ਚ ਵੀ ਪ੍ਰਾਣ ਉਹ ਪਾ ਸਕਦਾ।
ਹੂੰ ਹੂੰ
ਦੇਖੋ, ਮੈਂ ਤੁਹਾਨੂੰ ਫਿਰ ਇਹੀ ਗੱਲ ਕਹਿਣਾ ਕਿ ਜਿਹੜਾ ਇਤਿਹਾਸ ਹੈ ਨਾ, ਬਾਣੀ ਬਾਣੀ ਦੇ ਨਾਲ ਤੁਹਾਨੂੰ ਇਤਿਹਾਸ ਦੀ ਵੀ ਲੋੜ ਆ।
ਬੇਸ਼ੱਕ ਬੇਸ਼ੱਕ।
ਕੱਲੀ ਪੜ੍ਹਾਈ ਨਹੀਂ, ਨਾਲ ਤੁਹਾਨੂੰ ਪ੍ਰੈਕਟੀਕਲ ਦੀ ਵੀ ਲੋੜ ਆ।
ਹੂੰ
ਇਹ ਡਿਗਰੀਆਂ ਲੈ ਕੇ ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰੋ, ਜਦੋਂ ਹੱਥੀਂ ਮਿਹਨਤ ਕਰਨੀ ਪਊਗੀ ਨਾ, ਫੇਰ ਤੁਹਾਡੀ ਉਹ ਡਿਗਰੀ ਕੰਮ ਆਉਣੀ ਆ।
ਬਾਬਾ ਜੀ ਦੀ ਬਾਈਟ ਲਓ।
ਡਾਕਟਰ ਆ, ਡਾਕਟਰ ਖੜਾ ਤੇਰੇ ਲਾਗੇ, ਠੀਕ ਹੈ ਜੀ, ਉਹ ਡਾਕਟਰ ਖੜਾ ਨਾ,
ਇੱਕ ਵਾਈਟ ਹਾਂ ਬਾਬਾ ਜੀ। ਹੂੰ ਹਾਂ ਇਧਰ
ਮੈਂ।
ਉਹ ਕੱਲਾ ਦਵਾਈਆਂ ਬਣਾਉਂਦੇ ਨੇ, ਟੀਕੇ ਵੀ ਲਾਉਣੇ ਜਾਣਦੇ ਆ ਉਹ।
ਇਧਰ।
ਤੇ ਇਸੇ ਤਰੀਕੇ ਅਸੀਂ ਜੇ ਪਿਆਰ ਨਾਲ।
ਉਹ ਤਾਂ ਸਰ ਗੱਲ ਉੱਥੇ ਡਿਗਰੀ ਤੇ ਆ ਜਾਂਦੀ ਹੈ ਜੀ।
अस्सलामुअलैकुम वरहमतुल्लाहि वबरकातुहू। मैं मोहम्मद इरफान साबरी, सज्जादा नशीन छोटे बड़े सरकार, रायकोट, लुधियाना, पंजाब, हिंद।
अपना ये मिशन काफ़ी दो महीने से करीब चल रहा है, जो ग्रुप बनाया हमने, और पखंडवाद के ख़िलाफ़ ये सूफ़ी इनकलाब ग्रुप तैयार किया गया और रजिस्ट्रेशन कराया गया। ये जो आज पखंडवाद इस्लाम को बदनाम करने के लिए उभर रहा है, अगर आज ही पंजाब विच असी इस पखंडवाद को ख़राब ख़त्म नहीं करेंगे तो और आगे के लिए ये परवरिश पा जाएगा। हिंदू, मुस्लिम, सिख, ईसाई, हर कौम के अंदर, हर मज़हब के अंदर पखंडवाद हो रहा है। ज़्यादातर इस्लाम को बदनाम करने के लिए गद्दी लगाकर बैठ जाते हैं। अभी बहुत से बाबाओं को ये भी नहीं मालूम कि गद्दी है क्या, खिलाफत है क्या, पीरो मुर्शिद होता क्या है। उनको इस्लाम मज़हब के बारे में अभी सलाम करना भी सही तरीके से नहीं आता।
नहीं आता,
बंटी बाबा या और बाबे नहीं, बहुत पंजाब के अंदर, मैं पूरे पंजाब में नहीं पूरे ऑल इंडिया में घूमता हूँ, आज पंजाब में सलाम करना भी नहीं आता, सत श्री अकाल भी कहना नहीं आता।
नहीं आता।
सत श्री अकाल का तर्जुमा क्या है, अस्सलाम वालेकुम का तर्जुमा क्या है? बहुत से कह देते हैं बाबा जी सलाम, सलाम का कह, जिसने सलाम कहा समझ लो वो हमें गाली दे रहा है। अभी इस्लाम मज़हब के मान रहे हैं, पखंडवाद फैला रहे हैं, सलाम नहीं करना आता उनको, गुसल नहीं आता, नहाना नहीं आता, बैठना नहीं आता, तरीका नहीं आता, और इस्लाम मज़हब का हमारा नाम बदनाम कर दिया। हम जैसे खलीफा जो हिंदुस्तान में और गुरु ग्रंथ को साथ लेकर चलते हैं, कुरान को साथ लेकर चलते हैं, रामायण को साथ लेकर चलते हैं। मैं गुरु ग्रंथ साहब से जपजी साहब का तर्जुमा करता हूँ उर्दू में। मैं नांदेड़ में भी प्रोग्राम करके आया और तमाम दूर दूर तक देखते हैं हम माहौल को, पर सबसे ज़्यादा पंजाब में विवाद ये फैल रहा है पखंडवाद का। हमें दुख है कि आज साडा पंजाब किस दिशा में जा रहा है। अगर इस पर रोक नहीं लगी, मैं प्रशासन से और अपने भगवंत मान मुख्यमंत्री साहब से मैं ये गुजारिश करूंगा हाथ जोड़कर कि इसमें हमारा साथ दें और मीडिया हमारा साथ दे, प्रशासन हमारा साथ दे। पखंडवाद को अगर खिलाफ हम नहीं आवाज़ उठाएंगे तो आने वाले वक्त में ये बहुत ज़्यादा परवरिश पा जाएगा, और जिस दिन ये ज़्यादा परवरिश पा गया उस दिन हर मज़हब के नीचे हो जाएंगे और ये खिलाफ ये पखंडवाद ऊंचा उड़ जाएगा।
ਜਥੇਦਾਰ ਸਾਹਿਬ, ਲੱਗਦਾ ਨਹੀਂ ਕਿ ਇਹਨਾਂ ਚੀਜ਼ਾਂ ਦੀ ਜਿਹੜੀ ਸ਼ੁਰੂਆਤ ਇਹਨਾਂ ਗੱਲਾਂ ਦੀ ਆਪਣੇ ਘਰਾਂ ਤੋਂ, ਮੁਹੱਲਿਆਂ ਤੋਂ ਹੋਣੀ ਚਾਹੀਦੀ ਹੈ?
बिल्कुल जी,
ਬਿਲਕੁਲ ਜੀ, ਜੇ ਆਪਣੇ ਪਰਿਵਾਰਾਂ ਤੋਂ, ਆਪਣੇ ਜੀਆਂ ਤੋਂ ਜਾਂ ਮਹੱਲਿਆਂ ਤੋਂ ਨਹੀਂ ਕਰਾਂਗੇ ਤੇ ਆਪਾਂ ਵੱਡਾ ਸੰਗਠਨ ਕਿਵੇਂ ਕਰਾਂਗੇ?
ਹੂੰ
ਹਾਂਜੀ ਹਾਂਜੀ।
ਬਿਲਕੁਲ ਰਲ ਮਿਲ ਕੇ ਪਰਿਵਾਰਾਂ ਦੀ ਸਹਿਮਤੀ ਤੇ ਆਪਣਾ ਜਿਹੜਾ ਗੱਠਜੋੜ ਹੈ ਇਹਦੇ ਨਾਲ ਚੱਲਣਾ ਚਾਹੀਦਾ ਸਾਰਿਆਂ ਦੇ। ਜੇ ਕੋਈ ਵੀ ਮੋਰਚਾ ਜਿੱਤਣਾ ਤੇ ਮੋਰਚਾਬੰਦੀ ਹੁੰਦੀ ਆ, ਤੇ ਮੋਰਚਾਬੰਦੀ ਉਹੀ ਆ, ਜੇ ਇੱਕ ਆ ਮੁੱਠ ਆ ਤੇ ਜਿਹਦੇ ਮਰਜ਼ੀ ਘਸੁੰਨ ਮਾਰੋ ਤਾਂ ਦੰਦ ਕੱਢਦਾ, ਤੇ ਜੇ ਹੁਣ ਉਂਗਲਾਂ ਖਿਲਰੀਆਂ ਤੇ ਜਿਹੜਾ ਮਰਜ਼ੀ ਮਰੋੜ ਸਕਦਾ।
ਹੂੰ ਹੂੰ ਹੂੰ
ਇੱਕ ਮੁੱਠ ਤੇ ਇੱਕ ਜੁੱਟ ਹੋਣੀ ਚਾਹੀਦੀ ਆ। ਅਬ ਕੀ ਨਾ ਸੁਣਾਊ ਤਬ ਕੀ ਨਾ ਸੁਣਾਊ, ਬਾਤ ਸੁਣਾਊ ਜਬ ਕੀ, ਜੇ ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ ਕੀ।
ਹੋਤੀ ਸਭ ਕੀ।
ਜੇ ਗੁਰੂ ਗੋਬਿੰਦ ਸਿੰਘ ਨੇ ਸਾਹਿਬਜ਼ਾਦੇ ਵਾਰੇ ਨਾ ਹੁੰਦੇ ਤੇ ਅੱਜ ਹਿੰਦੂ ਨਾ ਹੁੰਦੇ। ਆ ਜਿਹੜਾ ਬਾਬੇ ਪਰਮੇਸ਼ਰ ਕੇ ਕੀ ਇਹਦਾ ਨਾਂ ਲਿਆ, ਇਹ ਉਦੋਂ ਕਿੱਥੇ ਸੀ?
ਬਾਗੇਸ਼ਵਰ ਧਾਮ।
ਜੇ ਗੁਰੂ ਤੇਗ ਬਹਾਦਰ ਨੇ ਦਿੱਲੀ ਸੀਸ ਨਾ ਕਟਾਇਆ ਹੁੰਦਾ ਤੇ ਮੰਦਰਾਂ 'ਚ ਘੰਟੀਆਂ ਨਾ ਵੱਜਦੀਆਂ। ਸਿੱਖ ਕੌਮ ਨੇ ਇੱਜ਼ਤਾਂ ਦੀ ਰਾਖੀ ਕੀਤੀ ਆ, ਸਿੱਖ ਕੌਮ ਨੇ ਬਲਾਤਕਾਰ ਨਹੀਂ ਕੀਤੇ।
ਹੂੰ
ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਨੂੰ ਜਨਾਨੀਆਂ ਵਿਕਦੀਆਂ ਸੀ। ਜਦੋਂ ਹਿੰਦੁਸਤਾਨ ਦਾ ਹੁਸਨ ਲੁੱਟ ਕੇ ਲਿਆਂਦੇ ਸੀ ਤੇ ਸਿੱਖ ਉੱਥੋਂ ਲਿਆ ਕੇ ਵਾਪਸ ਘਰਾਂ 'ਚ ਮੋੜਦੇ ਸੀ। ਤੇ ਅੱਜ ਜਿਹੜੀ ਆ ਸਿੰਘਾਂ ਨੇ ਕਰਮ ਕੀਤਾ, ਜੇ ਇਹ ਮੀਡੀਆ 'ਚ ਜੇ ਅਸੀਂ ਮੋਬਾਈਲਾਂ 'ਚ ਵੀਡੀਓ ਨਾ ਬਣਾਈਏ, ਪੈਸੇ ਨਾ ਕਮਾਈਏ ਤੇ ਇਹ ਕੰਮ ਹੀ ਨਾ ਹੋਵੇ। ਬੰਦਿਆਂ ਨੇ ਜਨਾਨੀਆਂ ਅੱਗੇ ਤੋਰੀਆਂ ਨੇ ਤੇ ਆਪ ਕਮਾਈ ਖਾਈ ਜਾਂਦੇ ਨੇ।
ਹੂੰ।
ਇਸ ਕਰਕੇ ਗੱਠਜੋੜ, ਪਰਿਵਾਰ ਤੇ ਸੰਗਠਨ ਨਾਲ ਹੀ ਹਰ ਕੋਈ ਲੜਾਈ ਜਿੱਤੀ ਜਾਂਦੀ ਆ। ਗੁਰੂ ਗੋਬਿੰਦ ਸਿੰਘ ਦੇ ਨਾਲ ਚਾਲੀ ਸਿੰਘ ਸੀ ਅਨੰਦਪੁਰ ਸਾਹਿਬ ਤੇ ਦਸ ਲੱਖ ਫੌਜ ਨੇ ਘੇਰਾ ਪਾਇਆ ਸੀ ਤੇ ਦਸ ਲੱਖ ਨੇ ਨਾਲ ਮੁਕਾਬਲਾ ਕੀਤਾ ਸੀ। ਤੇ ਫਿਰ ਜਦੋਂ ਗਏ ਵੀ ਆ ਨਾ ਤੇ ਬੁਜ਼ਦਲਾਂ ਵਰਗੂ ਲੋਕ ਨਹੀਂ ਆ ਤਾੜੀ ਮਾਰ ਕੇ ਚੱਲੇ ਸੀ, ਆ ਹਿੰਦੂਆਂ ਤੇ ਸਿੱਖਾਂ ਦਾ ਗੁਰੂ ਜਾ ਰਿਹਾ ਜੇ, ਜੇ ਕਿਸੇ ਦੀ ਤਾਕਤ ਆ ਤੇ ਰੋਕ ਲਵੋ।
ਜਾ ਰਿਹਾ
ਤੇ ਅੱਜ ਵੀ ਤਾੜੀ ਸਾਹਿਬ ਗੁਰਦੁਆਰਾ ਉੱਥੇ ਮੌਜੂਦ ਹੈ।
ਮੌਜੂਦ ਆ।
ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ।